ਦੋਸਤੋ, ਜ਼ਿੰਦਗੀ ਵਿੱਚ ਕਈ ਵਾਰ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ। ਬਸ ਇੱਕ ਹੀ ਸਵਾਲ ਅਕਸਰ ਸਾਡੇ ਦਿਮਾਗ ਵਿੱਚ ਵਾਰ-ਵਾਰ ਆਉਂਦਾ ਕਿ ਕੁਝ ਲੋਕ ਵੱਡੀਆਂ-ਵੱਡੀਆਂ ਚੁਣੌਤੀਆਂ ਵਿੱਚ ਵੀ ਸ਼ਾਂਤ ਰਹਿੰਦੇ ਨੇ ਤੇ ਉੱਥੇ ਹੀ ਅਸੀਂ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਟੈਨਸ਼ਨ ਲੈ ਜਾਂਦੇ ਹਾਂ। ਅਸੀਂ ਅੰਦਰੋਂ ਇਹ ਵੀ ਜਾਣਦੇ ਹੁੰਦੇ ਹਾਂ ਕਿ ਚਿੰਤਾ ਕਰਨੀ ਗਲਤ ਹੈ, ਪਰ ਜਦੋਂ ਜ਼ਿੰਦਗੀ ਸਾਡੇ ਮਨ ਮੁਤਾਬਕ ਨਹੀਂ ਚੱਲਦੀ ਤਾਂ ਫਿਰ ਕੁਝ ਵੀ ਸਮਝ ਨਹੀਂ ਆਉਂਦਾ। ਬਸ ਇੱਦਾਂ ਲੱਗਦਾ ਕਿ ਜਲਦੀ ਇਹ ਪਰੇਸ਼ਾਨੀ ਖਤਮ ਹੋ ਜਾਵੇ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਅਸਲ ਵਿੱਚ ਸਟ੍ਰੈਸ ਤੋਂ, ਚਿੰਤਾ ਤੋਂ ਮੁਕਤ ਹੋ ਕੇ ਜਿਉਂ ਸਕਦੇ ਹਾਂ? ਇਸੇ ਗੱਲ ਨੂੰ ਸਮਝਾਉਣ ਲਈ ਮੈਂ ਤੁਹਾਡੇ ਲਈ ਇੱਕ ਅਜਿਹੀ ਕਹਾਣੀ ਲੈ ਕੇ ਆਇਆ ਜਿਸ ਨਾਲ ਤੁਹਾਡੀ ਸੋਚ ਬਦਲ ਜਾਵੇਗੀ ਤੇ ਚਿੰਤਾ ਕਰਨ ਦੀ ਆਦਤ ਵੀ ਖਤਮ ਹੋ ਜਾਵੇਗੀ। ਸੋ ਸ਼ੁਰੂ ਕਰਦੇ ਹਾਂ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੰਤ ਇਕੱਲੇ ਰਹਿੰਦੇ ਸੀ। ਉਹਨਾਂ ਕੋਲ ਕਈ ਸਿੱਧੀਆਂ ਸੀ, ਪਰ ਉਹ ਕਦੇ ਦਿਖਾਵਾ ਨਹੀਂ ਕਰਦੇ ਸੀ। ਉਹ ਸਿਰਫ ਲੋਕਾਂ ਦੀ ਮਦਦ ਕਰਦੇ ਤੇ ਬਸ ਸ਼ਾਂਤ ਰਹਿੰਦੇ। ਇਸ ਕਰਕੇ ਲੋਕ ਵੀ ਉਹਨਾਂ ਨੂੰ ਬਹੁਤ ਆਦਰ ਤੇ ਪਿਆਰ ਦਿੰਦੇ। ਹੌਲੀ-ਹੌਲੀ ਉਹਨਾਂ ਦੀ ਖਿਆਤੀ ਫੈਲਣ ਲੱਗੀ। ਇੱਕ ਵਾਰੀ ਉਹ ਸੰਤ ਕਿਸੇ ਕੰਮ ਲਈ ਰਾਜਨਗਰ ਪਹੁੰਚੇ। ਰਾਜੇ ਨੇ ਆਪਣੇ ਮਹਿਲ ਤੋਂ ਵੇਖਿਆ ਕਿ ਬਹੁਤ ਸਾਰੇ ਲੋਕਾਂ ਦੀ ਭੀੜ ਸ਼ਹਿਰ ਰਾਹੀਂ ਕਿਧਰੇ ਜਾ ਰਹੀ ਹੈ। ਉਸਨੇ ਮੰਤਰੀ ਨੂੰ ਪੁੱਛਿਆ, ਇਹ ਲੋਕ ਕਿੱਥੇ ਜਾ ਰਹੇ ਨੇ? ਕੀ ਅੱਜ ਕੋਈ ਖਾਸ ਦਿਨ ਹੈ? ਮੰਤਰੀ ਨੇ ਆਖਿਆ ਕਿ ਮਹਾਰਾਜ, ਨੇੜੇ ਹੀ ਇੱਕ ਚਮਤਕਾਰੀ ਸੰਤ ਆਏ ਨੇ। ਉਹ ਕਾਫੀ ਮਸ਼ਹੂਰ ਨੇ, ਇਸ ਲਈ ਲੋਕ ਉਹਨਾਂ ਦੇ ਦਰਸ਼ਨਾਂ ਲਈ ਜਾ ਰਹੇ ਨੇ। ਰਾਜੇ ਨੂੰ ਇਹ ਗੱਲ ਚੁੱਭ ਗਈ। ਉਹਨੂੰ ਲੱਗਿਆ ਕਿ ਮੇਰੇ ਰਾਜ ਵਿੱਚ ਕੋਈ ਮੇਰੇ ਤੋਂ ਵੀ ਕਿਵੇਂ ਮਸ਼ਹੂਰ ਹੋ ਸਕਦਾ ਹੈ। ਰਾਜੇ ਦੇ ਅੰਦਰ ਈਰਖਾ ਤੇ ਹੀਨ ਭਾਵਨਾ ਜਾਗੀ, ਪਰ ਰਾਜਾ ਆਪਣੇ ਮਨ ਦੀ ਗੱਲ ਲੁਕਾ ਗਿਆ ਤੇ ਮੰਤਰੀ ਨੂੰ ਹੁਕਮ ਦਿੱਤਾ ਕਿ ਤੁਰੰਤ ਜਾਓ ਤੇ ਉਸ ਸੰਤ ਨੂੰ ਮਹਿਲ ਵਿੱਚ ਬੁਲਾਓ। ਹੁਣ ਸੰਤ ਬਹੁਤ ਨਿਰਮਲ ਦਿਲ ਵਾਲੇ ਸੀ। ਉਹ ਮੰਤਰੀ ਦੇ ਨਾਲ ਦਰਬਾਰ ਵਿੱਚ ਪਹੁੰਚੇ। ਰਾਜੇ ਨੇ ਭਰੀ ਸਭਾ ਦੇ ਸਾਹਮਣੇ ਆਖਿਆ, ਸੰਤ ਜੀ, ਅਸੀਂ ਤੁਹਾਡੇ ਚਮਤਕਾਰਾਂ ਦੀਆਂ ਕਹਾਣੀਆਂ ਸੁਣੀਆਂ ਨੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਤੁਸੀਂ ਕੋਈ ਚਮਤਕਾਰ ਦਿਖਾਓ। ਸੰਤ ਮੁਸਕਰਾਏ ਤੇ ਕਹਿਣ ਲੱਗੇ, ਰਾਜਨ, ਸਭ ਤੋਂ ਵੱਡਾ ਚਮਤਕਾਰ ਤਾਂ ਇਸ ਪਲ ਵਿੱਚ ਹੋ ਰਿਹਾ ਹੈ। ਅਸਲੀ ਸ਼ਾਂਤੀ ਤੇ ਚਮਤਕਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਸੱਚ ਹੈ ਤੇ ਦੂਜਾ ਸਿਰਫ ਛਲਾਵਾ ਹੈ। ਜੇਕਰ ਤੁਸੀਂ ਚਮਤਕਾਰ ਦੇਖਣਾ ਚਾਹੁੰਦੇ ਹੋ ਤਾਂ ਇਸ ਪਲ ਦੀ ਗਹਿਰਾਈ ਨੂੰ ਸਮਝੋ। ਇੱਥੇ ਹਰ ਪਲ ਵਿੱਚ ਜਾਦੂ ਹੈ। ਸੰਤਾਂ ਦੀ ਇਹ ਗੱਲ ਸੁਣ ਕੇ ਰਾਜੇ ਨੇ ਆਖਿਆ, ਸੰਤ ਜੀ, ਇਹ ਗੱਲਾਂ ਸਾਡੇ ਸਮਝ ਵਿੱਚ ਨਹੀਂ ਆਉਂਦੀਆਂ। ਉਹ ਕਹਿਣ ਲੱਗਾ ਕਿ ਜਦੋਂ ਤੱਕ ਅਸੀਂ ਛੋਟੇ ਜਾਦੂ ਨਹੀਂ ਵੇਖਾਂਗੇ, ਉਦੋਂ ਤੱਕ ਅਸੀਂ ਗਹਿਰਾਈ ਦੀ ਗੱਲ ਨੂੰ ਕਿਵੇਂ ਸਮਝਾਂਗੇ? ਸੋ ਕਿਰਪਾ ਕਰਕੇ ਸਾਨੂੰ ਕੁਝ ਅਨੋਖਾ ਦਿਖਾਓ। ਸੰਤਾਂ ਦਾ ਮਨ ਬਿਲਕੁਲ ਸਿੱਧਾ ਸੱਚਾ ਸੀ। ਉਹਨਾਂ ਨੇ ਆਖਿਆ, ਠੀਕ ਹੈ ਰਾਜਨ, ਮੈਨੂੰ ਇੱਕ ਕੁਰਸੀ ਦਿਓ, ਮੈਂ ਉਸ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਗਾਇਬ ਕਰ ਦਿਆਂਗਾ। ਸੋ ਤੁਰੰਤ ਕੁਰਸੀ ਲਿਆਂਦੀ ਗਈ। ਸੰਤਾਂ ਨੇ ਜਿਵੇਂ ਹੀ ਅੱਗੇ ਹੱਥ ਵਧਾਇਆ, ਅਚਾਨਕ ਉਹਨਾਂ ਨੂੰ ਜ਼ੋਰ ਨਾਲ ਛਿੱਕ ਆ ਗਈ ਤੇ ਸਾਹਮਣੇ ਰੱਖੀ ਕੁਰਸੀ ਦੀ ਥਾਂ ਰਾਜੇ ਦਾ ਸਿੰਘਾਸਨ ਗਾਇਬ ਹੋ ਗਿਆ। ਇੱਕਦਮ ਆਵਾਜ਼ ਆਈ, ਰਾਜਾ ਧੜੰਮ ਨਾਲ ਹੇਠਾਂ ਡਿੱਗ ਪਿਆ। ਸਭਾ ਵਿੱਚ ਸਨਾਟਾ ਛਾ ਗਿਆ। ਹਰ ਕਿਸੇ ਦੇ ਚਿਹਰੇ ਤੇ ਚਿੰਤਾ ਸੀ ਕਿ ਹੁਣ ਰਾਜਾ ਕੀ ਕਰੇਗਾ। ਉਦੋਂ ਹੀ ਸੰਤ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਏ ਤੇ ਰਾਜਾ ਗੁੱਸੇ ਨਾਲ ਤਿਲਮਿਲਾ ਉੱਠਿਆ। ਉਹਨੇ ਤੁਰੰਤ ਹੁਕਮ ਦਿੱਤਾ, ਇਸ ਪਖੰਡੀ ਨੂੰ ਗ੍ਰਿਫਤਾਰ ਕਰੋ, ਇਹਨੇ ਜਾਣ ਬੁੱਝ ਕੇ ਰਾਜਗੱਦੀ ਦਾ ਅਪਮਾਨ ਕੀਤਾ ਹੈ। ਸੰਤ ਸ਼ਾਂਤ ਸੁਰ ਵਿੱਚ ਬੋਲੇ, ਰਾਜਨ, ਮੈਂ ਤੁਹਾਡੇ ਤੇ ਨਹੀਂ, ਸਗੋਂ ਇਸ ਹਾਲਾਤ ਤੇ ਹੱਸ ਰਿਹਾ। ਮੈਂ ਤਾਂ ਕੁਰਸੀ ਗਾਇਬ ਕਰਨੀ ਚਾਹੁੰਦਾ ਸੀ, ਪਰ ਸਿੰਘਾਸਨ ਹੀ ਗਾਇਬ ਹੋ ਗਿਆ। ਇਹ ਗੱਲ ਇਹ ਸਿਖਾਉਂਦੀ ਹੈ ਕਿ ਹਰ ਪਲ ਵਿੱਚ ਕਿੰਨੀਆਂ ਅਜੀਬ ਤੇ ਅਣਸੁਣੀਆਂ ਸੰਭਾਵਨਾਵਾਂ ਲੁਕੀਆਂ ਹੁੰਦੀਆਂ। ਰਾਜੇ ਨੇ ਗੁੱਸੇ ਵਿੱਚ ਆਖਿਆ, ਤੂੰ ਮਾਫੀ ਮੰਗਣ ਦੀ ਥਾਂ ਹੱਸ ਰਿਹਾ ਏਂ? ਹੁਣ ਮੈਂ ਤੈਨੂੰ ਇਸ ਪਲ ਦਾ ਜਾਦੂ ਦਿਖਾਉਣਾ। ਅੱਜ ਤੋਂ ਸੱਤਵੇਂ ਦਿਨ ਤੈਨੂੰ ਫਾਂਸੀ ਦਿੱਤੀ ਜਾਵੇਗੀ। ਸੰਤ ਮੁਸਕਰਾਏ, ਰਾਜਨ, ਚਿੰਤਾ ਦੀ ਕੋਈ ਗੱਲ ਨਹੀਂ ਹੈ। ਮੈਂ ਜਾਣਦਾ ਵਾਂ ਕਿ ਹਾਲੇ ਵੀ ਚੰਗਾ ਹੈ ਤੇ ਅੱਗੇ ਵੀ ਚੰਗਾ ਹੀ ਹੋਵੇਗਾ। ਸੋ ਸੰਤਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਰਾਜੇ ਨੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਮੈਨੂੰ ਹਰ ਰੋਜ਼ ਸੰਤ ਦੀ ਖਬਰ ਦਿੱਤੀ ਜਾਵੇ। ਮੈਂ ਦੇਖਣਾ ਚਾਹੁੰਦਾ ਕਿ ਇਹ ਕਿੰਨੇ ਦਿਨ ਤੱਕ ਅਜਿਹਾ ਢੋਂਗ ਕਰਦਾ ਹੈ। ਕੁਝ ਲੋਕ ਸੰਤਾਂ ਨੂੰ ਮਿਲਣ ਆਏ। ਉਹ ਬੋਲੇ, ਗੁਰੂਦੇਵ, ਕਿਰਪਾ ਕਰਕੇ ਕੁਝ ਕਰੋ, ਰਾਜੇ ਤੋਂ ਮਾਫੀ ਮੰਗ ਲਵੋ, ਹਾਲੇ ਵੀ ਛੇ ਦਿਨ ਬਚੇ ਨੇ। ਸੰਤ ਮੁਸਕਰਾਏ ਤੇ ਕਹਿਣ ਲੱਗੇ, ਮੈਂ ਝੂਠੀ ਮੁਆਫੀ ਨਹੀਂ ਮੰਗ ਸਕਦਾ। ਮੈਂ ਜਾਣਦਾ ਵਾਂ ਕਿ ਹਰ ਪਲ ਚਮਤਕਾਰ ਹੈ, ਇਸ ਲਈ ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਅਜੇ ਸਮੇਂ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਕੰਮ ਹੈ ਉਹੀ ਕਰੋ। ਦੂਜੇ ਦਿਨ ਫਿਰ ਲੋਕ ਆਏ। ਉਹ ਬੋਲੇ, ਪੰਜ ਦਿਨ ਰਹਿ ਗਏ ਨੇ, ਹੁਣ ਤਾਂ ਕੁਝ ਕਰੋ। ਸੰਤ ਸ਼ਾਂਤ ਸੀ। ਉਹਨਾਂ ਨੇ ਫਿਰ ਆਖਿਆ, ਬਿਲਕੁਲ ਚਿੰਤਾ ਨਾ ਕਰੋ, ਸਮਾਂ ਆਉਣ ਤੇ ਸਭ ਕੁਝ ਠੀਕ ਹੋ ਜਾਏਗਾ। ਤੁਸੀਂ ਹਾਲੇ ਸਮੇਂ ਦੀ ਸਹੀ ਵਰਤੋਂ ਕਰੋ, ਆਪਣੇ ਕੰਮ ਕਰੋ, ਬਾਕੀ ਸਭ ਕੁਝ ਸਮੇਂ ਤੇ ਛੱਡ ਦਿਓ। ਹਰ ਰੋਜ਼ ਸੈਨਿਕ ਇਹੀ ਗੱਲਾਂ ਰਾਜੇ ਨੂੰ ਦੱਸਦੇ ਕਿ ਸੰਤ ਤਾਂ ਬਿਲਕੁਲ ਸ਼ਾਂਤ ਨੇ, ਨਾ ਡਰ ਹੈ, ਨਾ ਕੋਈ ਸ਼ਿਕਾਇਤ। ਹਰ ਵਾਰੀ ਉਹ ਇਹੀ ਗੱਲ ਕਹਿੰਦੇ ਨੇ ਕਿ ਹਰ ਪਲ ਵਿੱਚ ਜਾਦੂ ਹੈ, ਅਜੇ ਸਮੇਂ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਕੰਮ ਹੈ ਬਸ ਉਹੀ ਕਰੋ। ਸੱਤਵੇਂ ਦਿਨ ਸੰਤਾਂ ਨੂੰ ਰਾਜੇ ਦੇ ਸਾਹਮਣੇ ਲਿਆਂਦਾ ਗਿਆ। ਅੱਜ ਰਾਜੇ ਨੇ ਪੂਰੇ ਸ਼ਹਿਰ ਦੇ ਲੋਕਾਂ ਦੇ ਸਾਹਮਣੇ ਸਭਾ ਲਗਵਾਈ। ਰਾਜੇ ਨੇ ਵੇਖਿਆ ਕਿ ਸੰਤਾਂ ਦੇ ਚਿਹਰੇ ਤੇ ਅਜੇ ਵੀ ਉਹੀ ਸ਼ਾਂਤੀ ਹੈ। ਰਾਜਾ ਰਹਿ ਨਾ ਸਕਿਆ। ਉਹ ਬੋਲਿਆ, ਸੰਤ ਜੀ, ਅੱਜ ਤੁਹਾਡੇ ਗਲੇ ਵਿੱਚ ਮੌਤ ਹੈ, ਤਾਂ ਵੀ ਤੁਸੀਂ ਚਿੰਤਾ ਨਹੀਂ ਕਰ ਰਹੇ? ਸੰਤ ਬੋਲੇ, ਰਾਜਨ, ਇਹ ਗੱਲ ਸੱਚ ਹੈ ਕਿ ਮੇਰੇ ਗਲੇ ਵਿੱਚ ਫਾਂਸੀ ਦਾ ਫੰਦਾ ਹੈ, ਪਰ ਇਹ ਵੀ ਓਨਾ ਹੀ ਸੱਚ ਹੈ ਕਿ ਮੈਂ ਇਸ ਪਲ ਜਿਉਂਦਾ ਵਾਂ, ਜਾਗਰੂਕ ਹਾਂ, ਸੁਚੇਤ ਹਾਂ ਤੇ ਇਸ ਪਲ ਵਿੱਚ ਅਨੰਤ ਮੌਕੇ ਨੇ, ਇਸ ਲਈ ਮੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਹੈ। ਇੰਨੇ ਨੂੰ ਅਚਾਨਕ ਇੱਕ ਸਿਪਾਹੀ ਦੌੜਦਾ ਹੋਇਆ ਆਇਆ ਤੇ ਘਬਰਾ ਕੇ ਰਾਜੇ ਨੂੰ ਬੋਲਿਆ, ਮਹਾਰਾਜ, ਰਾਜਕੁਮਾਰ ਬੇਹੋਸ਼ ਹੋ ਗਏ ਨੇ, ਉਹਨਾਂ ਦੇ ਮੂੰਹ ਤੋਂ ਝੱਗ ਨਿਕਲ ਰਹੀ ਹੈ। ਉਸ ਦੀ ਇਹ ਗੱਲ ਸੁਣ ਕੇ ਸੰਤਾਂ ਨੇ ਤੁਰੰਤ ਆਖਿਆ, ਰਾਜਨ, ਇਹ ਗੰਭੀਰ ਬਿਮਾਰੀ ਹੈ, ਮੈਂ ਇਹਨੂੰ ਠੀਕ ਕਰ ਸਕਦਾ, ਦੇਰੀ ਨਾ ਕਰੋ, ਤੁਰੰਤ ਰਾਜਕੁਮਾਰ ਨੂੰ ਇੱਥੇ ਲਿਆਓ। ਰਾਜੇ ਕੋਲ ਕੋਈ ਹੋਰ ਰਾਹ ਨਹੀਂ ਸੀ, ਉਹਨੇ ਇਜਾਜ਼ਤ ਦੇ ਦਿੱਤੀ। ਸੰਤਾਂ ਨੇ ਇਲਾਜ ਸ਼ੁਰੂ ਕੀਤਾ ਤੇ ਕੁਝ ਹੀ ਸਮੇਂ ਵਿੱਚ ਰਾਜਕੁਮਾਰ ਨੂੰ ਹੋਸ਼ ਆ ਗਿਆ। ਸੰਤ ਬੋਲੇ, ਵੇਖੋ ਰਾਜਨ, ਜੇ ਮੈਂ ਇੱਥੇ ਮੌਜੂਦ ਨਾ ਹੁੰਦਾ ਤਾਂ ਰਾਜਕੁਮਾਰ ਦੀ ਜਾਨ ਖਤਰੇ ਵਿੱਚ ਆ ਸਕਦੀ ਸੀ। ਰਾਜੇ ਨੇ ਸਾਰੇ ਲੋਕਾਂ ਦੇ ਸਾਹਮਣੇ ਸੰਤਾਂ ਦੇ ਪੈਰਾਂ ਵਿੱਚ ਢਹਿ ਕੇ ਆਪਣੀ ਗਲਤੀ ਸਵੀਕਾਰ ਕਰ ਲਈ ਤੇ ਉਸਨੇ ਸਾਰਿਆਂ ਦੇ ਸਾਹਮਣੇ ਕਬੂਲ ਕੀਤਾ ਕਿ ਸੰਤਾਂ ਦਾ ਚਿੰਤਾ ਨਾ ਕਰਨਾ, ਸਗੋਂ ਇਸ ਪਲ ਉੱਤੇ ਪੂਰਾ ਭਰੋਸਾ ਕਰਨਾ ਅਸਲੀ ਚਮਤਕਾਰ ਸੀ। ਦੋਸਤੋ, ਹੁਣ ਤੁਸੀਂ ਕਹੋਗੇ ਕਿ ਇਸ ਤਰ੍ਹਾਂ ਬਿਨਾਂ ਚਿੰਤਾ ਦੇ ਰਹਿਣਾ ਤਾਂ ਸੱਚੀਓਂ ਬਹੁਤ ਵੱਡਾ ਚਮਤਕਾਰ ਹੈ। ਤਾਂ ਮੈਂ ਦੱਸ ਦੇਵਾਂ ਕਿ ਇਹ ਕੋਈ ਸੰਤਾਂ ਦਾ ਚਮਤਕਾਰ ਨਹੀਂ ਸੀ। ਚਿੰਤਾ ਤੇ ਡਰ ਰਹਿਤ ਰਹਿਣਾ, ਹਮੇਸ਼ਾ ਖੁਸ਼ ਰਹਿਣਾ ਤਾਂ ਮਨੁੱਖ ਦੀ ਕੁਦਰਤੀ ਅਵਸਥਾ ਹੈ। ਚਿੰਤਾ ਜਾਣੀ ਫੜੀ ਰੱਖਣਾ। ਵੇਖੋ, ਬੱਚਿਆਂ ਨੂੰ ਕੋਈ ਚਿੰਤਾ ਨਹੀਂ ਹੁੰਦੀ, ਉਹ ਇੱਕ ਪਲ ਡਿੱਗਦੇ ਨੇ ਤੇ ਅਗਲੇ ਹੀ ਪਲ ਹੱਸਣ ਵੀ ਲੱਗਦੇ ਨੇ, ਕਿਉਂਕਿ ਉਹ ਇਹ ਨਹੀਂ ਸੋਚਦੇ ਕਿ ਮੈਂ ਡਿੱਗਣਾ ਕਦੋਂ ਛੱਡਾਂਗਾ। ਪਰ ਜਿਵੇਂ-ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਸਾਡਾ ਮਨ ਉਹਨਾਂ ਚੀਜ਼ਾਂ ਨੂੰ ਬੇਵਜ੍ਹਾ ਹੀ ਫੜੀ ਰੱਖਦਾ ਹੈ ਜੋ ਸਾਡੇ ਕੰਟਰੋਲ ਵਿੱਚ ਹੀ ਨਹੀਂ ਹੁੰਦੀਆਂ। ਹੁਣ ਕਿਹੜੀਆਂ ਚੀਜ਼ਾਂ ਸਾਡੇ ਕੰਟਰੋਲ ਵਿੱਚ ਨਹੀਂ? ਪੁਰਾਣੀਆਂ ਗਲਤੀਆਂ ਤੇ ਨਵੇਂ ਨਤੀਜੇ, ਇਹ ਦੋਵੇਂ ਹੀ ਸਾਡੇ ਕੰਟਰੋਲ ਵਿੱਚ ਨਹੀਂ। ਜਦੋਂ ਵੀ ਚਿੰਤਾ ਦਾ ਦੁੱਖ ਹੋਵੇ ਤਾਂ ਸਮਝ ਜਾਇਓ ਕਿ ਇਹਨਾਂ ਦੋਹਾਂ ਵਿੱਚੋਂ ਤੁਸੀਂ ਕੁਝ ਨਾ ਕੁਝ ਫੜਿਆ ਹੋਇਆ ਹੈ। ਚਿੰਤਾ ਮਤਲਬ ਫੜੀ ਰੱਖਣਾ ਤੇ ਫੜੀ ਰੱਖਣਾ ਮਤਲਬ ਦੁੱਖ, ਮਤਲਬ ਨਾਕਾਮੀ ਤੇ ਨਤੀਜੇ ਆਪਣੇ ਆਪ ਵਿੱਚ ਤੁਹਾਨੂੰ ਦੁੱਖ ਨਹੀਂ ਦਿੰਦੇ, ਬਲਕਿ ਉਹਨਾਂ ਨੂੰ ਫੜੀ ਰੱਖਣਾ ਸਾਨੂੰ ਦੁੱਖ ਦਿੰਦਾ ਹੈ। ਫੜੇ ਰਹਿਣ ਨਾਲ ਅਤੀਤ ਤੇ ਭਵਿੱਖ ਦੇ ਚੱਕਰ ਦੀ ਸ਼ੁਰੂਆਤ ਵੀ ਹੋ ਜਾਂਦੀ ਹੈ। ਫੜੇ ਰਹਿਣ ਦਾ ਮਤਲਬ ਹੈ ਕਿਸੇ ਘਟਨਾ ਨੂੰ ਆਪਣੇ ਦਿਮਾਗ ਵਿੱਚ ਮੁੜ-ਮੁੜ ਚਲਾਉਣਾ ਜਾਂ ਵਿਸ਼ਲੇਸ਼ਣ ਕਰਦੇ ਰਹਿਣਾ ਕਿ ਕਾਸ਼ ਉਹ ਚੀਜ਼ ਮੈਂ ਪਹਿਲਾਂ ਸਿੱਖ ਲਈ ਹੁੰਦੀ, ਕਾਸ਼ ਮੈਂ ਉਸ ਰਿਸ਼ਤੇ ਵਿੱਚ ਗਿਆ ਹੀ ਨਾ ਹੁੰਦਾ ਜਾਂ ਗਈ ਹੀ ਨਾ ਹੁੰਦੀ, ਮੇਰੇ ਤੋਂ ਉਹ ਗਲਤੀ ਕਿਉਂ ਹੋ ਗਈ। ਇਸੇ ਬੇਹੋਸ਼ੀ ਵਿੱਚ ਜਦੋਂ ਮਨ ਵਾਰ-ਵਾਰ ਇਹ ਸਭ ਕੁਝ ਸੋਚਦਾ ਰਹਿੰਦਾ ਹੈ ਤਾਂ ਵਰਤਮਾਨ ਪੂਰੀ ਤਰ੍ਹਾਂ ਗੁਆਚ ਜਾਂਦਾ ਹੈ। ਇਸ ਬੇਹੋਸ਼ੀ ਵਿੱਚ ਜੋ ਅਸੀਂ ਕਰ ਸਕਦੇ ਸੀ ਉਹ ਨਹੀਂ ਕਰਦੇ, ਜਿਸ ਕਾਰਨ ਅਤੀਤ ਹੀ ਭਵਿੱਖ ਵਿੱਚ ਦੁਹਰਾਇਆ ਜਾਂਦਾ ਹੈ। ਤਾਂ ਹੁਣ ਸਾਡੀ ਅਸਲ ਜ਼ਿੰਮੇਵਾਰੀ ਕੀ ਹੈ? ਓਸ਼ੋ ਕਹਿੰਦੇ ਨੇ ਕਿ ਸਾਡੀ ਅਸਲ ਜ਼ਿੰਮੇਵਾਰੀ ਪੂਰੀ ਤਰ੍ਹਾਂ ਵਰਤਮਾਨ ਵਿੱਚ ਰਹਿਣਾ ਹੈ, ਨਾ ਕਿ ਭਵਿੱਖ ਨੂੰ ਕੰਟਰੋਲ ਕਰਨਾ। ਇਹਦਾ ਮਤਲਬ ਹੈ ਕਿ ਆਪਣੇ ਟੀਚੇ ਉੱਤੇ ਪੂਰਾ ਭਰੋਸਾ ਰੱਖੋ, ਕੰਮ ਵਿੱਚ ਆਪਣਾ ਸਭ ਕੁਝ ਲਾ ਦਿਓ, ਬਾਕੀ ਨਤੀਜੇ ਨੂੰ ਸਮੇਂ ਤੇ ਛੱਡ ਦਿਓ। ਇਸ ਲਈ ਗੌਤਮ ਬੁੱਧ ਨੇ ਆਖਿਆ ਕਿ ਬਿਨਾਂ ਚਿੰਤਾ ਦੇ ਇਸ ਪਲ ਵਿੱਚ ਜੋ ਕੁਝ ਕਰ ਸਕਦੇ ਹੋ ਉਹ ਕਰੋ, ਬਾਕੀ ਸਭ ਕੁਝ ਸਮੇਂ ਤੇ ਛੱਡ ਦਿਓ। ਇਹੀ ਹਰ ਪਲ ਨਵਾਂ ਜਨਮ ਲੈਣ ਦਾ ਤਰੀਕਾ ਹੈ। ਸੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਚਮਤਕਾਰ ਕਦੇ ਵੀ ਹਵਾ ਵਿੱਚ ਉੱਡਦੀਆਂ ਕੁਰਸੀਆਂ ਜਾਂ ਅਚਾਨਕ ਗਾਇਬ ਹੋ ਰਹੀਆਂ ਚੀਜ਼ਾਂ ਨਹੀਂ ਹੁੰਦੀਆਂ।
ਅਸਲ ਚਮਤਕਾਰ ਉਹ ਅਡੋਲਤਾ, ਵਿਸ਼ਵਾਸ ਤੇ ਵਰਤਮਾਨ ਵਿੱਚ ਜੀਣ ਦੀ ਕਲਾ ਹੁੰਦੀ ਹੈ, ਜੋ ਮਨੁੱਖ ਨੂੰ ਹਰ ਹਾਲਤ ਵਿੱਚ ਸ਼ਾਂਤ ਤੇ ਸੁਚੇਤ ਰੱਖਦੀ ਹੈ। ਜਦੋਂ ਅਸੀਂ ਡਰ ਜਾਂ ਚਿੰਤਾ ਵਿੱਚ ਫਸ ਜਾਂਦੇ ਹਾਂ, ਤਦ ਅਸੀਂ ਆਪਣਾ ਵਰਤਮਾਨ ਗੁਆ ਦਿੰਦੇ ਹਾਂ, ਜੋ ਕਿ ਅਸਲ ਜੀਵਨ ਹੈ। ਸੰਤਾਂ ਦੀ ਸ਼ਾਂਤੀ, ਉਹਨਾਂ ਦਾ ਵਿਸ਼ਵਾਸ ਤੇ ਹਰ ਪਲ ਵਿੱਚ ਅਨੰਤ ਸੰਭਾਵਨਾਵਾਂ ਨੂੰ ਦੇਖਣ ਦੀ ਸਮਰੱਥਾ ਸਾਨੂੰ ਇਹ ਦੱਸਦੀ ਹੈ ਕਿ ਜੇਕਰ ਅਸੀਂ ਆਪਣੇ ਅੰਦਰ ਦੀ ਚਿੰਤਾ ਛੱਡ ਦਈਏ, ਤਾਂ ਬਾਹਰ ਦੇ ਹਾਲਾਤ ਆਪਣੇ ਆਪ ਹੀ ਨਰਮ ਹੋ ਜਾਂਦੇ ਨੇ। ਚਿੰਤਾ ਨਾ ਕਰਨਾ ਕੋਈ ਸੰਤਾਂ ਦੀ ਖਾਸੀਅਤ ਨਹੀਂ, ਸਗੋਂ ਮਨੁੱਖੀ ਕੁਦਰਤ ਦਾ ਅਸਲ ਰੂਪ ਹੈ, ਜਿਸ ਨੂੰ ਅਸੀਂ ਆਮ ਲੋਕ ਭੁਲਾ ਬੈਠੇ ਹਾਂ। ਸੋ ਦੋਸਤੋ, ਕਹਾਣੀ ਸੁਣਨ ਤੋਂ ਬਾਅਦ ਇੱਕ ਵਾਰੀ ਇਕੱਲੇ ਬਹਿ ਕੇ ਸੋਚੋ ਜ਼ਰੂਰ ਕਿ ਕੀ ਤੁਸੀਂ ਵੀ ਆਪਣੇ ਜੀਵਨ ਵਿੱਚ ਉਹ ਚਮਤਕਾਰ ਲੱਭ ਰਹੇ ਹੋ ਜੋ ਤੁਹਾਡੀਆਂ ਅੱਖਾਂ ਅੱਗੇ ਹੀ ਵਾਪਰ ਰਹੇ ਨੇ? ਕੀ ਤੁਸੀਂ ਵੀ ਕਦੇ ਕਿਸੇ ਇੱਕ ਪਲ ਵਿੱਚ ਪੂਰੀ ਤਰ੍ਹਾਂ ਮੌਜੂਦ ਰਹਿਣਾ ਮਹਿਸੂਸ ਕੀਤਾ ਹੈ? ਜੀਵਨ ਨੂੰ ਬਦਲਣ ਦੇ ਲਈ ਵੱਡੀਆਂ ਯੋਜਨਾਵਾਂ ਦੀ ਲੋੜ ਨਹੀਂ, ਸਗੋਂ ਇੱਕ ਛੋਟੀ ਜਿਹੀ ਸੱਚਾਈ ਨੂੰ ਅਪਣਾਉਣ ਦੀ ਲੋੜ ਹੁੰਦੀ ਹੈ। ਇਹ ਪਲ ਹੀ ਸਭ ਕੁਝ ਹੈ। ਨਾ ਅਤੀਤ ਦਾ ਕੋਈ ਵੱਸ ਹੈ, ਨਾ ਭਵਿੱਖ ਤੇ ਕੋਈ ਹੱਕ। ਜੋ ਕੁਝ ਵੀ ਕਰਨਾ ਹੈ, ਜੋ ਕੁਝ ਵੀ ਬਣਨਾ ਹੈ, ਇਸੇ ਪਲ ਵਿੱਚ ਹੋ ਸਕਦਾ ਹੈ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਚਿੰਤਾ ਨਾ ਕਰੋ, ਸਿਰਫ ਵਰਤਮਾਨ ਵਿੱਚ ਜੀਓ, ਬਿਨਾਂ ਡਰ ਦੇ, ਬਿਨਾਂ ਝੂਠੇ ਗਿਲਿਆਂ ਸ਼ਿਕਵਿਆਂ ਦੇ, ਕਿਉਂਕਿ ਸੱਚੀ ਜ਼ਿੰਦਗੀ ਤੇ ਸੱਚੇ ਚਮਤਕਾਰ ਸਿਰਫ ਇਸ ਪਲ ਵਿੱਚ ਹੀ ਵਸਦੇ ਨੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਸ਼ੁਕਰੀਆ।